ਹੰਸਾਲੀਆ ਦੇ ਮਹਾਪੁਰਸ਼ ਨੂੰ ਜਾਣਦੇ ਹੋ ਬ੍ਰਹਮ ਜੀਨੀ ਹੋਇਆ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਜਿਨ੍ਹਾਂ ਦੇ ਮੂੰਹ ਤੇ ਕਾਫੀ ਵੱਡੇ ਜ਼ਖਮ ਜਿਹੇ ਹੋਏ ਸੀ ਬੜਿਆ ਲੋਕਾਂ ਤੁਹਾਨੂੰ ਪਤਾ ਮੂੰਹ ਤੇ ਜ਼ਖਮ ਕਿਉਂ ਹੋਏ ਪਤਾ ਕਿਸੇ ਨੂੰ ਤੁਹਾਨੂੰ ਪਤਾ ਮਹਾਪੁਰਸ਼ ਕਿੰਨੇ ਸੋਹਣੇ ਸੀ ਉਹ ਸਤਿਗੁਰੂ ਕਿੰਨੇ ਸੋਹਣੇ ਸੀ ਇੱਕ ਇੱਕ ਨੌਜਵਾਨ ਧੀ ਆਈ ਸੱਚੇ ਪਾਤਸ਼ਾਹ ਬੈਠੇ ਆ ਹੰਸਾਲੀਆ ਦੇ ਸੰਤ ਬਾਪੁਰਸ਼ ਜਦੋਂ ਦੁਨੀਆ ਤੇ ਸਰੀਰਕ ਤੌਰ ਤੇ ਸੀ ਇੱਕ ਧੀ ਨੇ ਮੂੰਹ ਲਗੋਇਆ ਹੋਇਆ ਹੈ ਮਹਾਂਪੁਰਸ਼ ਮੂਹਰੇ ਲੱਗੇ ਕਹਿੰਦੇ ਧੀਏ ਮੂੰਹ ਕਿਉਂ ਲਗੋਇਆ ਹੈ ਕਹਿੰਦੇ ਗੁਰੂ ਜੀ ਬਾਬਾ ਜੀ ਮੇਰੇ ਮੂੰਹ ਤੇ ਜ਼ਖਮ ਮਿੰਨੇ ਭੜੇ ਆ ਕਿ ਦੇਖਿਆ ਨਹੀਂ ਜਾਂਦਾ ਪਰ ਮੈਂ ਅੱਜ ਤੁਹਾਡੇ ਦਰਬਾਰ ਤੇ ਆਈ ਆ ਮੇਰੇ ਮਾਂ ਪਿਓ ਬੜੇ ਰੋਂਦੇ ਆ ਵੀ ਧੀ ਨੂੰ ਕਿਹਾ ਕਿ ਕਿੱਥੇ ਲਈਏ ਜੇ ਧੀ ਹੋਣਾ ਗੁਨਾਹ ਤੇ ਮੈਨੂੰ ਮਾਰ ਦੇ ਤੇ ਹੰਸਾਲੀ ਵਾਲਾ ਮਹਾਰਾਜ ਕਹਿੰਦੇ ਕਹਿੰਦੇ ਧੀਏ ਜੇ ਤੈਨ ਵਿਆਹ ਕਰਾਉਣਾ ਤੇ ਅਸੀਂ ਕਿਹੜਾ ਕਰਾਉਣਾ ਆ ਸਾਨੂੰ ਦੇ ਜਾ ਕਿ ਸਾਡਾ ਨੂਰ ਤੂੰ ਲੈ ਜਾ ਹੈ ਉਸ ਨੌਜਵਾਨ ਧੀ ਦੇ ਆਪ ਰੱਖ ਲਿਓ ਜਖਮ ਤੇ ਆਪ ਉਹਨਾਂ ਨੂੰ ਹੁਸਨ ਦਿੱਤਾ ਓਏ ਓ ਹੋਇਆ ਬ੍ਰਹਮ ਗਿਆਨੀ ਓ ਹੋਇਆ ਸਵਰਗਾਂ ਦੇ ਵਾਸੀ ਇਥੇ